ਦੋ ਖੁਸ਼ੀਆਂ ਸਾਂਝੀਆਂ ਕੀਤੀਆਂ ਗਈਆਂ। ਇੱਕ ਖੁਸ਼ੀ ਇਹ ਕਿ ਸਾਡੇ ਗੋਪਾਲ ਵੋਹਰਾ ਜੀ ਦਾ ਜਨਮ ਦਿਨ ਮਨਾਇਆ ਗਿਆ ਹੈ ਔਰ ਸਾਡੇ ਨਾਲ ਅੱਜ ਪੰਜ ਮੈਂਬਰ ਸ਼ਹਿਰ ਦੇ ਜਿਹੜੇ ਹੋਰ ਨਵੇਂ ਬਣੇ ਆ, ਜਿਨ੍ਹਾਂ ਚੋਂ ਦੋ ਸਾਡੇ ਭਰਾ ਸਾਡੇ ਕੋਲ ਖੜ੍ਹੇ ਆ, ਜਿਨ੍ਹਾਂ ਚੋਂ ਇੱਕ ਪਵਨ ਜੀ ਔਰ ਇੱਕ ਸਾਡਾ ਛੋਟਾ ਵੀਰ ਅਮਨ ਸਚਦੇਵਾ। ਅਸੀਂ ਇਹਨਾਂ ਨੂੰ, ਅਮਨ ਮੱਕੜ ਜੀ, ਇਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਉਹ ਸਾਡੇ ਪਰਿਵਾਰ 'ਚ ਸ਼ਾਮਲ ਹੋਏ ਆ ਔਰ ਪਰਮਾਤਮਾ ਇਹਨਾਂ ਦੀ ਵੀ ਹੋਰ ਤਰੱਕੀਆਂ ਕਰੇ। ਹੁਣ ਇਸ ਤੋਂ ਬਾਅਦ ਸਾਡਾ ਅੱਜ ਨਾਲ ਲੋਹੜੀ ਦਾ ਜਿਹੜਾ ਫੰਕਸ਼ਨ ਵੀ ਮਨਾਇਆ ਜਾ ਰਿਹਾ ਹੈ। ਇਸ ਤੋਂ ਬਾਅਦ ਅਸੀਂ ਲੋਹੜੀ ਵੀ ਸੈਲੀਬ੍ਰੇਟ ਕਰਾਂਗੇ। ਯਾਰ, ਉਹ ਵੀਡੀਓ ਬਣਾ ਰਿਹਾ ਫਿਰ।
ਬਾਈ, ਇਹ ਮੌਸਮ। ਲਓ ਜੀ।
ਅੱਜ ਹੀਰੇ ਵੱਲੋਂ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ
ਦਲਿੱਦਰ ਦੀ ਜੜ ਚੁੱਲ੍ਹੇ ਪਾ, ਦਲਿੱਦਰ ਤਾਂ ਪਹਿਲਾਂ ਚਲੇ ਗਏ ਸਾਡੇ ਚੋਂ ਤੇ।
ਓ ਬੱਲੇ, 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 ਬੱਲੇ।
ਐ ਨਾ ਕਹਿ ਦਈਏ ਚਮਚਿਆਂ ਦੀ ਜੜ ਚੁੱਲ੍ਹੇ।
ਮੱਕੜ ਸਾਹਿਬ, ਜੋ ਅੱਜ ਹੀਰੇ ਵੈਲਫੇਅਰ ਕਲੱਬ ਵੱਲੋਂ ਲੋਹੜੀ ਮਨਾਈ ਜਾ ਰਹੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੋ ਵੀ ਤਿਉਹਾਰ ਆਉਂਦੇ ਆ, ਸਾਡੇ ਹੀਰੇ ਵੈਲਫੇਅਰ ਕਲੱਬ ਹਰ ਤਿਉਹਾਰ ਨੂੰ ਬੜੀ ਸ਼ਾਨੋ ਸ਼ੌਕਤ ਨਾਲ ਮਨਾਉਂਦਾ ਹੈ। ਅੱਜ ਵੀ ਹੀਰੇ ਵੈਲਫੇਅਰ ਕਲੱਬ ਦਾ ਜਿਹੜਾ ਫੰਕਸ਼ਨ ਹੈ, ਇੱਕ ਨਾਸ਼ਤਾ ਕਰਵਾ ਕੇ ਸਾਰਿਆਂ ਨੂੰ ਲੋਹੜੀ ਦਾ ਜਿਹੜਾ ਸੈਲੀਬ੍ਰੇਸ਼ਨ ਕੀਤਾ ਗਿਆ, ਜਿਹਦੇ 'ਚ ਸਮੁੱਚੇ ਸ਼ਹਿਰ ਦੇ ਅੱਛੇ ਕਾਰੋਬਾਰੀਆਂ ਨੇ, ਸ਼ਹਿਰ ਦੇ ਹੋਰ ਲੋਕਾਂ ਨੇ, ਸਮੁੱਚੀ ਪ੍ਰੈਸ ਨੇ, ਸਾਰਿਆਂ ਨੇ ਸ਼ਿਰਕਤ ਕੀਤੀ ਹੈ। ਔਰ ਅਸੀਂ ਹੀਰੇ ਵੈਲਫੇਅਰ ਕਲੱਬ ਦੀ ਜਿਹੜੀ ਕਾਮਯਾਬੀ ਵਾਸਤੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸ਼ਹਿਰ ਵਾਸੀ ਸਾਨੂੰ ਪੂਰਾ ਸਹਿਯੋਗ ਦੇ ਰਹੇ ਹੈ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਸਾਡੇ ਸ਼ਹਿਰ ਵਾਸੀ ਸਾਡੇ ਨਾਲ ਜੁੜਨਾ ਚਾਹੁੰਦੇ ਆ, ਉਹ ਆ ਕੇ ਜੁੜ ਸਕਦੇ ਆ। ਅਸੀਂ ਵੱਧ ਤੋਂ ਵੱਧ ਸ਼ਹਿਰ ਦੇ ਚੰਗੇ ਕੰਮਾਂ ਲਈ, ਸਮਾਜ ਸੇਵੀ ਕੰਮਾਂ ਲਈ ਅੱਗੇ ਹੋ ਕੇ ਕੰਮ ਕਰ ਰਹੇ ਹਾਂ। Thank you.
ਵੱਲੋਂ ਲੋਹੜੀ ਮਨਾਈ ਜਾ ਰਹੀ, ਕੀ ਕਹਿਣਾ ਚਾਹੋਗੇ?
ਇਤਿਹਾਸਕ ਲੋਹੜੀ, ਇਤਿਹਾਸਕ। ਮੇਰੀ ਜ਼ਿੰਦਗੀ ਦੀ ਮਤਲਬ ਪਹਿਲੀ ਲੋਹੜੀ ਜਿਹੜੀ ਮੈਂ ਤਾਂ ਮਤਲਬ ਦੇਖ ਰਿਹਾ। ਇਹ ਮਤਲਬ ਕਿਵੇਂ ਯਾਰਾਂ ਦੇ ਸਦਕੇ, ਰਾਜੇ ਵਰਿਆਂ ਦੇ, ਜਿਵੇਂ ਕਹਿੰਦੇ ਕਮਲ ਵਰਿਆਂ ਦੇ, ਸੰਧੂ ਸਾਹਿਬ ਵਰਿਆਂ ਦੇ, ਨਾਂ ਬਹੁਤ ਹੈਗੇ ਆ, ਪਰ ਇਹਦਾ ਖਾਸ ਜਿਹੜਾ ਰਾਜੇ ਦਾ ਨਾਮ ਜਿਹੜਾ ਜ਼ਰੂਰੀ ਹੈ, ਕਿਉਂਕਿ ਇਹ ਨਾਂ ਨਾਲ ਹੀ ਜਿਹੜੀ ਸਾਡੀ ਜਿਹੜੀ ਪਬਲਿਸਿਟੀ ਹੈ, ਇਹ ਨਾਂ ਨਾਲ ਹੀ ਅਸੀਂ ਮਤਲਬ ਪਾਪੂਲਰ ਹੋਣਾ ਤੇ ਨਾਂ ਨਾਲ ਹੀ ਇਹ ਜਿਹੜੀ ਵਰਲਡ ਦੇ ਵਿੱਚ ਮਤਲਬ ਫੇਮਸ ਹੋਣੀ ਹੈ। ਬਸੰਤ ਨਰੂਲਾ ਜੀ ਹੈਗੇ ਨੇ, ਇਹ ਥੋੜ੍ਹੇ ਦੋ ਅਲਫਾਜ਼ ਮਤਲਬ ਕੋਈ ਗਾਣਾ ਗਾ ਕੇ ਸੁਣਾ ਦੇਣ।
ਹਾਂਜੀ, ਹਾਂਜੀ, ਬਸੰਤ ਜੀ, ਜੋ ਅੱਜ ਹੀਰੇ ਵੈਲਫੇਅਰ ਕਲੱਬ ਵੱਲੋਂ ਲੋਹੜੀ ਮਨਾਈ ਜਾ ਰਹੀ, ਕੀ ਕਹਿਣਾ ਚਾਹੋਗੇ?
ਸਾਰੇ ਕਲੱਬ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ।
ਹਾਂਜੀ, ਹੀਰੇ ਵੈਲਫੇਅਰ ਕਲੱਬ ਵੱਲੋਂ ਜੋ ਅੱਜ ਲੋਹੜੀ ਮਨਾਈ ਜਾਈ, ਕੀ ਕਹਿਣਾ ਚਾਹੋਗੇ?
ਸਾਰੇ ਕਲੱਬ ਮੈਂਬਰਸ ਨੂੰ, ਉਹਨਾਂ ਦੇ ਪਰਿਵਾਰ ਨੂੰ ਤੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ।
Thanks ਤੁਹਾਡਾ ਜੀ। ਹੀਰੇ ਵੈਲਫੇਅਰ ਕਲੱਬ ਵੱਲੋਂ ਅੱਜ ਬੜੇ ਹੀ ਵਿਲੱਖਣੇ ਢੰਗ ਨਾਲ ਔਰ ਬੜੇ ਸੁਚੱਜੇ ਢੰਗ ਨਾਲ ਲੋਹੜੀ ਦਾ ਫੰਕਸ਼ਨ ਮਨਾਇਆ ਜਾ ਰਿਹਾ ਹੈ। ਜਿਹਦੇ ਵਿੱਚ ਅਸੀਂ ਸਾਰਿਆਂ ਨਾਲੋਂ ਪਹਿਲਾਂ ਗੋਪਾਲ ਕ੍ਰਿਸ਼ਨ ਵੋਹਰਾ ਜੀ ਦਾ ਜਨਮ ਦਿਨ ਮਨਾਇਆ, ਉਹਨਾਂ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਗਈਆਂ। ਹੁਣ ਦੂਜੀ ਰਸਮ ਜਿਹੜੀ ਹੈਗੀ ਹੈ, ਉਹ ਲੋਹੜੀ ਦੀ ਚੱਲ ਰਹੀ ਹੈ। ਇਸ ਤੋਂ ਇਲਾਵਾ ਸਾਡੇ ਵਿੱਚ ਅੱਜ ਪੰਜ ਨਵੇਂ ਮੈਂਬਰ ਸ਼ਾਮਲ ਹੋਏ ਹੈ, ਉਹਨਾਂ ਦਾ ਅਸੀਂ ਧੰਨਵਾਦ ਕੀਤਾ ਹੈ।
ਹਾਂਜੀ ਢੀਂਗਰਾ ਜੀ, ਜੋ ਅੱਜ ਹੀਰੇ ਵੈਲਫੇਅਰ ਕਲੱਬ ਵੱਲੋਂ ਲੋਹੜੀ ਮਨਾਈ ਜਾ ਰਹੀ ਹੈ।
ਜਿੰਦਰ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਤੁਸੀਂ ਸਾਡੇ ਨਾਲ ਹਮੇਸ਼ਾ ਸਹਿਯੋਗ ਦਿੰਦੇ ਆ ਔਰ ਹੀਰੇ ਵੈਲਫੇਅਰ ਦੇ ਜਿਹੜੇ ਚੰਗੇ ਉਪਰਾਲੇ, ਉਹਨਾਂ ਨੂੰ ਜਗ ਜ਼ਾਹਰ ਕਰਦੇ ਹੋ ਤਾਂ ਕਿ ਉਹ ਲੋਕ ਵੀ ਸਾਡੇ ਨਾਲ ਆ ਕੇ ਜੁੜਨ। ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਪੰਜਾਬ ਆਪਦੇ ਸਮਾਜ ਨੂੰ ਕੋਈ ਚੰਗਾ ਸੁਨੇਹਾ ਦੇ ਸਕੀਏ। ਅੱਜ ਸਾਡੇ ਹੀਰੇ ਵੈਲਫੇਅਰ ਕਲੱਬ ਦੇ ਜਿਹੜੇ ਜੁਆਇੰਟ ਸੈਕਟਰੀ ਹੈ, ਉਹ ਗੋਪਾਲ ਵੋਹਰਾ ਜੀ ਦਾ ਜਨਮ ਦਿਨ ਸੀ। ਉਹਨਾਂ ਨੇ ਆਪਦਾ ਜਨਮ ਦਿਨ ਵੀ ਇੱਥੇ ਸੈਲੀਬ੍ਰੇਟ ਕੀਤਾ ਔਰ ਅਸੀਂ ਹੀਰੇ ਵੈਲਫੇਅਰ ਕਲੱਬ ਦੇ ਰਲ ਕੇ, ਆਹ ਦੇਖੋ ਤੁਹਾਡੇ ਸਾਹਮਣੇ ਇੱਕ ਲੋਹੜੀ ਦਾ ਉਪਰਾਲਾ ਵੀ ਕੀਤਾ ਗਿਆ। ਆਹ ਦੇਖੋ ਲੋਹੜੀ ਵੀ ਚੱਲ ਰਹੀ ਹੈ। ਇਹ ਲੋਹੜੀ ਜਿਹੜੀ ਹੈਗੀ ਹੈ, ਬਹੁਤ ਹੀ ਵਧੀਆ ਤਿਉਹਾਰ ਹੈ, ਰੁੱਤਾਂ ਦੇ ਬਦਲਾਅ ਦਾ ਤਿਉਹਾਰ ਹੈ। ਲੋਹੜੀ ਤੇ ਮਾਘੀ ਬਹੁਤ ਵਧੀਆ ਤਿਉਹਾਰ ਹੈਗੇ। ਅਸੀਂ ਕਹਿੰਦੇ ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਔਰ ਹੀਰੇ ਵੈਲਫੇਅਰ ਕਲੱਬ ਸਾਥੀਆਂ ਨੂੰ, ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਉਹ ਹਮੇਸ਼ਾ ਹੀ ਹੱਸਣ, ਸਾਰੇ ਖੁਸ਼ ਰਹਿਣ।
ਕੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਐਕਚੁਅਲੀ ਅੱਜ ਜਿਸ ਤਰ੍ਹਾਂ ਪਲਾਨ ਕੀਤਾ ਸੀ, ਉਹਦੇ 'ਚ ਥੋੜ੍ਹੀ ਜਿਹੀ ਸਾਡੇ ਤੋਂ ਕਮੀ ਰਹੀ। ਅਸੀਂ ਥੋੜ੍ਹਾ ਇਹ ਡਿਕਲੇਅਰ ਕਰਨ 'ਚ ਲੇਟ ਹੋ ਗਏ, ਬਟ ਫਿਰ ਵੀ ਅਸੀਂ ਇਸ ਲੋਹੜੀ ਦੇ ਤਿਉਹਾਰ ਨੂੰ ਸੰਕੇਤਕ ਰੂਪ ਦੇ ਵਿੱਚ ਅੱਜ ਮਨਾਇਆ। ਸਾਰੇ ਹੀਰੇ ਕਲੱਬ ਦੇ ਮੈਂਬਰਾਂ ਨੇ ਲੋਹੜੀ ਬਾਲ ਕੇ ਲੋਹੜੀ ਦੇ ਵਿੱਚ ਜੋ ਰਸਮਾਂ ਹੈਗੀਆਂ ਉਹ ਕੀਤੀਆਂ। ਸੋ ਇਹ ਬਹੁਤ ਹੀ ਇੰਜੋਏਬਲ ਪ੍ਰੋਗਰਾਮ ਰਿਹਾ ਤੇ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਇਸ ਵਿੱਚ ਸ਼ਾਮਲ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਭਵਿੱਖ 'ਚ ਵੀ ਇਸ ਤਰ੍ਹਾਂ ਦੇ ਜਿਹੜੇ ਫੈਸਟੀਵਲ ਹੈ, ਉਹਨਾਂ ਨੂੰ ਇਕੱਠੇ ਮਨਾਉਣ ਦੀ ਇੱਕ ਨਵੀਂ ਪਿਰਤ ਸ਼ੁਰੂ ਕਰ ਰਹੇ ਹਾਂ। ਕਰਨ ਦਾ ਅੱਜ ਇੱਕ ਮੁੱਖ ਮੰਤਵ ਇਹ ਹੈ ਵੀ ਤਿਉਹਾਰਾਂ ਦੇ ਵਿੱਚ ਆਪਦੇ ਪਰਿਵਾਰਾਂ ਦੀ ਜਿਹੜੀ ਸਾਂਝ ਹੈ, ਉਹ ਜ਼ਰੂਰੀ ਹੈ। ਤੇ ਅਸੀਂ ਉਸ ਕੋਸ਼ਿਸ਼ ਤੋਂ ਥੋੜ੍ਹਾ ਜਿਹਾ ਖੁੰਝੇ ਹਾਂ, ਪਰ ਆਉਣ ਵਾਲੇ ਭਵਿੱਖ 'ਚ ਅਸੀਂ ਹੋਰ ਜ਼ਿਆਦਾ ਬਿਹਤਰ ਕੋਸ਼ਿਸ਼ ਕਰਾਂਗੇ।